ਕੋਠਿਆਂ ਦੇ ਉੱਪਰੋਂ ਗਲੀਆਂ ਦੇ ਵਿੱਚ ਖੜ੍ਹ ਖੜ੍ਹ ਕੇ ਜਿਹੜੀਆਂ ਗੋਲੀਆਂ ਚਲਾਈਆਂ।
ਲੋਕਾਂ ਦੇ ਇਹ ਵੀ ਹੱਕ ਦੀ ਗੱਲ ਨਹੀਂ ਕਰਨਗੇ, ਇੰਝ ਹੀ ਲੋਕਾਂ ਨਾਲ ਸਲੂਕ ਕਰਨਗੇ ਤੇ ਇਹਨਾਂ ਨੂੰ ਵੀ ਦਵਲਿਆ ਜਾਊਗਾ।
ਕਿਸੇ ਦੀ ਖੇਤ ਵਾਲੀ ਪਹੀ ਤੇ ਕਬਜ਼ਾ ਕਰਵਾਤਾ, ਕਿਸੇ ਦੀ ਵੱਟ ਢਵਾਤੀ, ਤੇ ਫੇਰ ਇਹ ਬਾਬਾ ਸਾਹਿਬ ਅੰਬੇਦਕਰ ਦੇ ਜਾਂ ਭਗਤ ਸਿੰਘ ਦੇ ਵਾਰਸ ਕਿੱਥੋਂ ਹੋ ਸਕਦੇ ਨੇ?
ਪੰਜਾਬੀਓ, ਇਸ ਵਕਤ ਸਾਡੇ ਨਾਲ ਐਕਸ਼ਨ ਕਮੇਟੀ ਦੇ ਜਿਹੜੇ ਆਗੂ ਨੇ ਨੌ ਨਿਹਾਲ ਸਿੰਘ, ਇਹਨਾਂ ਦੀ ਜਥੇਬੰਦੀ ਨੌਜਵਾਨ ਭਾਰਤ ਸਭਾ, ਇਹਨਾਂ ਨੇ ਚੰਦ ਭਾਨ ਦੇ ਮਸਲੇ ਤੇ ਵੱਡੀ ਲੜਾਈ ਲੜੀ ਤੇ ਜਿਹੜੇ ਬੰਦੇ ਇਹ ਕਹਿੰਦੇ ਸੀ, ਜਿਹੜੇ ਸਰਮਾਏਦਾਰ, ਜਿਹੜੇ ਸ਼ੈਲਰ ਮਾਲਕ ਇਹ ਕਹਿੰਦੇ ਸੀ ਵੀ ਅਸੀਂ ਤਾਂ ਮਜ਼ਦੂਰਾਂ ਨੂੰ ਤੁੰਨ ਕੇ ਰੱਖ ਦਿੱਤਾ, ਹੁਣ ਬਾਹਰ ਨਹੀਂ ਆਉਂਦੇ, ਤੇ ਇਹਨਾਂ ਨੇ ਵੱਡੀ ਲੜਾਈ ਕਰਕੇ ਜਿੱਤ ਪ੍ਰਾਪਤ ਕੀਤੀ। ਜਿੱਤ ਪ੍ਰਾਪਤ ਕਰਨ ਤੋਂ ਬਾਅਦ ਜਿਹੜੇ ਮਜ਼ਦੂਰ ਜੇਲ੍ਹ ਦੇ ਵਿੱਚ ਤਾੜੇ ਗਏ ਸੀ, ਉਹਨਾਂ ਨੂੰ ਰਿਹਾ ਕਰਾਇਆ। ਸਾਡੇ ਨਾਲ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਕਹਿਣਾ ਚਾਹੋਗੇ ਜਿਹੜੇ ਸਰਮਾਏਦਾਰ ਇਹ ਕਹਿੰਦੇ ਸੀ ਵੀ ਹੁਣ ਮਜ਼ਦੂਰ ਤਾਂ ਬਾਹਰ ਹੀ ਨਹੀਂ ਆ ਸਕਦੇ?
ਦੇਖੋ ਜੀ, ਉਹਨਾਂ ਦਾ ਭੁਲੇਖਾ ਸੀਗਾ ਤੇ ਦੂਸਰਾ ਉਹਨਾਂ ਦੀ ਸੋਚਣ ਸ਼ਕਤੀ ਜਿਹੜੀ ਉਹ ਗਲਤ ਸੀਗੀ। ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਚੰਦਭਾਨ ਦੇ ਮਜ਼ਦੂਰਾਂ ਨੂੰ ਜਿਹੜਾ ਉਹਨਾਂ ਤੇ ਪੁਲਿਸ ਤੋਂ ਵੀ ਇੰਨਾ ਤਸ਼ੱਦਦ ਕਰਾਤਾ, ਖੁਦ ਵੀ ਉਹਨਾਂ ਦੀ ਜਿਹੜੀ ਕੁੱਟਮਾਰ ਕਰ ਲਈ, ਉਹਨਾਂ ਉੱਪਰ ਗੋਲੀਆਂ ਵੀ ਚਲਵਾਤੀਆਂ, 307 ਵਰਗੇ ਉਹਨਾਂ ਤੇ ਪਰਚੇ ਵੀ ਕਰਵਾਤੇ, ਉਹਨਾਂ ਨੂੰ ਜੇਲ੍ਹ 'ਚ ਵੀ ਸਿੱਟਤਾ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜਿਹੜਾ ਹੁਣ ਇਹਨਾਂ ਨੂੰ ਜਿਹੜਾ ਬਾਹਰ ਆ ਉਹ ਆਉਣਾ ਮੁਸ਼ਕਲ ਆ, ਪਰ ਉਹਨਾਂ ਦਾ ਇਹ ਭੁਲੇਖਾ ਸੀ ਤੇ ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਭੁਲੇਖਾ ਜਿਹੜਾ ਉਹ ਕੱਢ ਦਿੱਤਾ ਗਿਆ। ਕੱਲਾ ਉਹਨਾਂ ਦਾ ਭੁਲੇਖਾ ਹੀ ਨਹੀਂ ਨਿਕਲਿਆ, ਜਿਹੜਾ ਉਹਨਾਂ ਦੀ ਧੌਣ ਦੇ ਵਿੱਚ ਕਿੱਲਾ ਸੀ ਸਰਮਾਏਦਾਰੀ ਵਾਲਾ, ਉਹ ਵੀ ਥੋੜ੍ਹਾ ਨਿਕਲਿਆ ਲੱਗਦਾ ਹੁਣ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਮਜ਼ਦੂਰਾਂ ਦੀ ਕੁੱਟਮਾਰ ਕੀਤੀ ਸੀ, ਉਹਨਾਂ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਸੀ ਤੇ ਸਾਰਾ ਪ੍ਰਸ਼ਾਸਨ ਦਾ ਵੀ ਅਮਲਾ ਫੈਲਾ ਉਹਨਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਸੀਗਾ, ਤੇ ਆਮ ਕਿਸੇ ਵੀ ਬੰਦੇ ਨੂੰ ਐਂ ਲੱਗਦਾ ਸੀ ਕਿ ਜਿਹੜੇ ਲੋਕ ਜਿਹੜੇ ਅੰਦਰ ਜਾ ਵੜੇ ਆ, ਹੁਣ ਜਲਦੀ ਜਿਹੜੇ ਬਾਹਰ ਨਹੀਂ ਆਉਣਗੇ। ਪਰ ਪੰਜਾਬ ਦੀਆਂ ਜੁਝਾਰੂ ਜਥੇਬੰਦੀਆਂ ਨੇ ਜਦੋਂ ਇਕੱਠੀਆਂ ਹੋ ਕੇ ਐਕਸ਼ਨ ਕਮੇਟੀ ਬਣਾਈ, ਸੰਘਰਸ਼ ਸ਼ੁਰੂ ਕੀਤਾ ਤੇ ਪ੍ਰਸ਼ਾਸਨ ਨੂੰ ਜਿਹੜਾ ਉਹ ਪੁੱਠਾ ਮੁੜਨਾ ਪਿਆ ਤੇ ਸਾਰੇ ਜਿਹੜੇ ਬਿਨਾਂ ਸ਼ਰਤ ਰਿਹਾ ਕਰਨੇ ਪਏ ਮਜ਼ਦੂਰ, ਤੇ ਨਾਲ ਹੀ ਜਿਹੜੇ ਉਹ ਦੋਸ਼ੀ ਸੀ ਜਿਨ੍ਹਾਂ ਨੇ ਮਜ਼ਦੂਰਾਂ ਦੇ ਉੱਪਰ ਗੋਲੀਆਂ ਚਲਾਈਆਂ, ਉਹਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਘਰਾਂ ਬਾਰਾਂ ਦੀ ਭੰਨਾ ਤੋੜੀ ਕੀਤੀ, ਉਹਨਾਂ ਦੇ ਉੱਪਰ ਜਿਹੜਾ 307 SC ST act ਦਾ ਜਿਹੜਾ ਪਰਚਾ ਉਹ ਦਰਜ ਕੀਤਾ ਪੁਲਿਸ ਨੇ। ਤੇ ਹੁਣ ਜਦੋਂ ਦਾ ਪਰਚਾ ਦਰਜ ਹੋਇਆ, ਉਦੋਂ ਦਾ ਉਹਨਾਂ ਨੂੰ ਲੁਕਣ ਨੂੰ ਜਿਹੜਾ ਟਿਕਾਣਾ ਨਹੀਂ ਲੱਭ ਰਿਹਾ ਗਾ, ਕਦੀ ਇੱਧਰ ਭੱਜਦੇ ਤੇ ਕਦੀ ਉੱਧਰ ਭੱਜਦੇ ਆ। ਅਸੀਂ ਦੱਸਣਾ ਚਾਹੁੰਦੇ ਉਹਨਾਂ ਨੂੰ ਕਿ ਜਿਸ ਤਰ੍ਹਾਂ ਦੀ ਵਧੀਕੀ ਤੁਸੀਂ ਪਿੰਡ ਦੇ ਵਿੱਚ ਕੀਤੀ ਆ, ਜਿਸ ਤਰ੍ਹਾਂ ਦਾ ਤੁਸੀਂ ਮਜ਼ਦੂਰਾਂ ਦੇ ਨਾਲ ਹੱਤਿਆਚਾਰ ਕੀਤਾ, ਜੋ ਉਹਦਾ ਖਮਿਆਜਾ ਜਿਹੜਾ ਤੁਹਾਨੂੰ ਜ਼ਰੂਰ ਭੁਗਤਣਾ ਪੈਣਾ। ਇਹ ਪਹਿਲੀ ਵਾਰ ਘਟਨਾ ਨਹੀਂ ਹੋਈ ਕਿ ਪਹਿਲੀ ਵਾਰ ਚੰਦਭਾਨ ਦੇ ਵਿੱਚ ਹੋਇਆ। ਅਸਲ ਦੇ ਵਿੱਚ ਸਾਡੇ ਸਮਾਜ ਦੇ ਵਿੱਚ ਇਹ ਜਿਹੜੇ ਸਰਮਾਏਦਾਰ ਲੋਕ ਨੇ, ਉਹ ਲਗਾਤਾਰ ਹੀ ਮਿਹਨਤਕਸ਼ ਲੋਕਾਂ ਦੀ ਜਿਹੜੀ ਲੁੱਟ ਕਰਦੇ ਆ ਰਹੇ, ਉਹਨਾਂ ਨੂੰ ਦਬਾਉਂਦੇ ਆ ਰਹੇ, ਉਹਨਾਂ ਨੂੰ ਲੁੱਟਦੇ ਪੁੱਟਦੇ ਤੇ ਕੁੱਟਦੇ ਆ ਰਹੇ ਆ। ਪਰ ਹੁਣ ਜਿਹੜਾ ਹੌਲੀ ਹੌਲੀ ਸਮਾਂ ਉਹ ਬਦਲਦਾ ਜਾਂਦਾ, ਹੁਣ ਲੋਕ ਜਿਹੜੇ ਉਹ ਜ਼ਬਰ ਜਿਹੜਾ ਸਹਿਣਾ ਲੋਕ ਬੰਦ ਕਰਦੇ ਜਾਂਦੇ ਨੇ ਤੇ ਉਹ ਆਪਦੇ ਹੱਕਾਂ ਦੀ ਆਵਾਜ਼ ਜਿਹੜੀ ਉਹ ਉਠਾਉਣਾ ਜਿਹੜਾ ਜਾਣਨ ਲੱਗ ਗਏ ਨੇ। ਤੇ ਜਦੋਂ ਦੇ ਲੋਕ ਆਪਦੇ ਹੱਕਾਂ ਦੀ ਆਵਾਜ਼ ਉਠਾਉਣ ਲੱਗ ਗਏ ਆ, ਤੇ ਇਸ ਕਰਕੇ ਉਹ ਆਪਣੇ ਜਿਹੜੇ ਹੱਕਾਂ ਦੇ ਉੱਪਰ ਡਾਕੇ ਹੁਣ ਥੋੜੇ ਪੈਂਦੇ ਜ਼ਰੂਰ ਆ, ਪਰ ਘਟਦੇ ਜਾ ਰਹੇ ਆ। ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਹੋਇਆ। ਚੰਦਭਾਨ ਦੇ ਵਿੱਚ ਵੀ ਇਹੀ ਹੋਇਆ ਕਿ ਜੇ ਉਹ ਇੱਕ ਸਰਮਾਏਦਾਰ ਨੇ ਇੱਕ ਮਾਮੂਲੀ ਜਿਹਾ ਮਸਲਾ, ਅਸਲ ਦੇ ਵਿੱਚ ਉਹ ਮਸਲਾ ਹੈ ਵੀ ਨਹੀਂ ਸੀ, ਉਹਨੂੰ ਬਣਾਇਆ ਗਿਆ, ਉਹ ਬਹਾਨਾ ਸੀ ਇੱਕ ਸਿਰਫ ਜਿਹੜਾ ਉਹਨਾਂ ਨੇ ਖਾਲੀ ਦਾ ਬਹਾਨਾ ਬਣਾਇਆ ਵੀ ਗੰਦੇ ਪਾਣੀ ਦੇ ਨਿਕਾਸੀ ਵਾਲੀ ਖਾਲੀ ਦਾ ਰੌਲਾ ਪਿਆ। ਅਸਲ ਦੇ ਵਿੱਚ ਉਹ ਖਾਲੀ ਖੂਲੀ ਦਾ ਤਾਂ ਜਿਹੜਾ ਰੌਲਾ ਉਹ ਬਣਾਇਆ ਗਿਆ ਸੀਗਾ। ਉਹ ਰੌਲਾ ਤਾਂ ਉਹਨਾਂ ਦਾ ਇਹੀ ਸੀਗਾ ਕਿ ਇਹ ਲੋਕ ਜਿਹੜੇ ਵੀ ਇਹ ਸਰਪੰਚੀਆਂ ਕਰਨ ਤੇ ਆ ਗਏ, ਵੀ ਉਹਨੂੰ ਐਂ ਲੱਗਦਾ ਸੀ ਕਿ ਮੇਰੇ ਸ਼ੈਲਰ ਲੱਗੇ ਆ, ਮੇਰੀ ਤਕੜੀ ਕੋਠੀ ਪਾਈ ਆ, ਮੈਂ ਇੱਕ ਸਰਮਾਏਦਾਰ ਬੰਦਾ, ਤੇ ਇਹ ਜਿਹੜਾ ਕੁਲਦੀਪ ਸਿੰਘ ਆ ਜਾਂ ਇਹਦੀ ਵਾਈਫ ਸਰਪੰਚ ਬਣੀ ਆ, ਵੀ ਇਹ ਸਾਡੇ ਬਰਾਬਰੀ ਕਰਨਗੇ। ਅਸਲ ਦੇ ਵਿੱਚ ਉਹਨੂੰ ਐਂ ਲੱਗਦਾ ਸੀਗਾ ਕਿ ਅਮੋਲਕ ਸਿੰਘ ਸਾਡੇ ਜਿਹੜਾ ਪਿੱਠ ਤੇ ਖੜਾ MLA, ਜਦੋਂ ਸਰਕਾਰ ਸਾਡੇ ਨਾਲ ਆ ਤੇ ਸਾਨੂੰ ਕਿਹਦਾ ਖਤਰਾ। ਉਸੇ ਸਾਰੀ ਦੇ ਵਿੱਚੋਂ ਇਹ ਗੁੰਡਾਗਰਦੀ ਜਿਹੜੀ ਪ੍ਰਗਟ ਹੋਈ ਸੀਗੀ।
ਪਰ ਆਮ ਆਦਮੀ ਪਾਰਟੀ ਦੇ ਜਿਹੜੇ ਭਗਵੰਤ ਮਾਨ ਮੁੱਖ ਮੰਤਰੀ ਨੇ, ਉਹ ਤਾਂ ਇਹ ਕਹਿੰਦੇ ਨੇ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਉਹ ਤਾਂ ਵੱਡੀਆਂ ਗੱਲਾਂ ਕਰਦੇ ਨੇ, ਮਜ਼ਦੂਰਾਂ ਦੇ ਹੱਕ ਦੇ ਵਿੱਚ ਬੋਲਦੇ ਰਹੇ ਨੇ।
ਦੇਖੋ, ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਭਗਵੰਤ ਮਾਨ ਕਹਿੰਦਾ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਜਿਸ ਦਿਨ ਸੱਤਾ ਦੇ ਵਿੱਚ ਨਹੀਂ ਸੀ ਉਦੋਂ ਨਾਅਰਾ ਇਹ ਸੀ, ਤੇ ਜਦੋਂ ਦੇ ਉਹ ਸੱਤਾ ਦੇ ਵਿੱਚ ਆ ਗਏ ਆ, ਹੁਣ ਤਾਂ ਉਹਨਾਂ ਦੇ 92 ਦੇ 92 ਇਹ ਕਹਿੰਦੇ ਆ ਅਸੀਂ ਮਘਣ ਨਹੀਂ ਦੇਣਾ ਤੈਨੂੰ ਸੂਰਜਾ ਕਮੀਆਂ ਦੇ ਵਿਹੜੇ। ਉਹ ਤਾਂ ਲਗਾਤਾਰ ਜਿਹੜੇ ਲੱਗੇ ਹੋਏ ਆ ਕਿ ਕਮੀਆਂ ਦੇ ਵਿਹੜੇ ਜਿਹੜਾ ਸੂਰਜ ਅਸੀਂ ਮਘਣ ਨਹੀਂ ਦੇਣਾ। ਤੁਸੀਂ ਇਹਦੀ ਉਦਾਹਰਨ ਇਹ ਦੇਖ ਲਓ ਕਿ ਭਗਵੰਤ ਮਾਨ ਨੇ ਲਗਾਤਾਰ 8-9 ਮੀਟਿੰਗਾਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਨੂੰ ਲਿਖਤੀ ਪੜਤੀ ਜਿਹੜਾ ਸੱਦੇ ਦਿੱਤੇ ਆ, ਪਰ ਮੀਟਿੰਗ ਤੱਕ ਨਹੀਂ ਕੀਤੀ। ਇਹ ਤੋਂ ਸਾਬਤ ਹੁੰਦਾ ਕਿ ਉਹ ਕਿੰਨਾ ਕੁ ਮਜ਼ਦੂਰਾਂ ਪ੍ਰਤੀ ਜਿਹੜੇ ਵਫਾਦਾਰ ਹੈਗੇ ਨੇ। ਜਿਹੜੀ ਭਗਤ ਸਿੰਘ ਦੀ, ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਜਿਹੜੀਆਂ ਤਸਵੀਰਾਂ ਉਹ ਦਫ਼ਤਰਾਂ ਦੇ ਵਿੱਚ ਲਾਉਂਦੇ ਨੇ, ਉਹ ਸਿਰਫ ਤੋਂ ਸਿਰਫ ਇੱਕ ਬਾਬਾ ਸਾਹਿਬ ਦੀ ਤੇ ਭਗਤ ਸਿੰਘ ਦੀ ਛਵੀ ਖਰਾਬ ਕਰਨ ਵਾਸਤੇ ਲੱਗੇ ਹੋਏ ਨੇ। ਜਿਹੜੀ ਬਸੰਤੀ ਰੰਗ ਦੀ ਪੱਗ ਬੰਨ੍ਹਦੇ ਨੇ, ਉਹ ਵੀ ਜਿਹੜੀ ਭਗਤ ਸਿੰਘ ਦੀ ਛਵੀ ਖਰਾਬ ਕਰਨ ਵਾਸਤੇ ਲੱਗੇ ਹੋਏ ਨੇ। ਜਿਹੜੇ ਲੋਕਾਂ ਦੀ ਖਾਤਰ ਭਗਤ ਸਿੰਘ ਜਾਂ ਬਾਬਾ ਅੰਬੇਦਕਰ ਸਾਹਿਬ ਉਹ ਲੜਦੇ ਰਹੇ, ਜਿਨ੍ਹਾਂ ਵਾਸਤੇ ਜੱਦੋ-ਜਹਿਦ ਕਰਦੇ ਰਹੇ, ਉਹਨਾਂ ਲੋਕਾਂ ਨੂੰ ਤਾਂ ਇਹ ਕੁਚਲਣ ਲੱਗੇ ਹੋਏ ਨੇ। ਸਰਮਾਏਦਾਰਾਂ ਦੇ ਪੱਖ ਦੇ ਵਿੱਚ ਭੁਗਤ ਭੁਗਤ ਕੇ ਉਹਨਾਂ ਲੋਕਾਂ ਨੂੰ ਤਾਂ ਦਬਾ ਰਹੇ ਨੇ ਲਗਾਤਾਰ, ਤੇ ਫਿਰ ਇਹ ਬਾਬਾ ਸਾਹਿਬ ਅੰਬੇਦਕਰ ਦੇ ਜਾਂ ਭਗਤ ਸਿੰਘ ਦੇ ਵਾਰਸ ਕਿੱਥੋਂ ਹੋ ਸਕਦੇ ਨੇ? ਕੱਲਾ ਇਹ ਨਹੀਂ ਕਿ ਕੱਲਾ ਅਧੂਰਾ ਨਾਅਰਾ ਲਾਤਾ ਇਨਕਲਾਬ ਜਿੰਦਾਬਾਦ, ਤੇ ਫਿਰ ਅਸੀਂ ਭਗਤ ਸਿੰਘ ਦੇ ਵਾਰਸ ਬਣ ਗਏ। ਜਿਨ੍ਹਾਂ ਲੋਕਾਂ ਵਾਸਤੇ ਭਗਤ ਸਿੰਘ ਹੋਰਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ ਨੇ, ਇਹ ਉਹਨਾਂ ਲੋਕਾਂ ਨੂੰ ਖਤਮ ਕਰਨ ਲੱਗੇ ਹੋਏ ਨੇ। ਇਸ ਤੋਂ ਪਤਾ ਲੱਗਦਾ ਕਿ ਇਹ ਭਗਤ ਸਿੰਘ ਦੇ ਵਾਰਸ ਨਹੀਂਗੇ, ਇਹ ਜਿਹੜੇ ਜਨਰਲ ਡਾਇਰ ਦੇ ਵਾਰਸ ਨੇ। ਤਾਂ ਹੀ ਜਿਹੜੇ ਆਮ ਲੋਕਾਂ ਦੇ ਉੱਪਰ ਜਿਹੜੇ ਤਸ਼ੱਦਦ ਢਾਹ ਰਹੇ ਨੇ, ਚਾਹੇ ਉਹ ਚੰਦਭਾਨ ਦਾ ਕੇਸ ਹੋਵੇ, ਚਾਹੇ ਹੋਰ ਸਾਡੇ ਜਿਹੜੇ ਵੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ, ਹਰੇਕ ਥਾਂ ਤੇ ਦੇਖ ਲਓ ਕਿ ਇਹਨਾਂ ਦੇ 92 ਦੇ 92 ਐਮਐਲਏ ਦੀਆਂ ਸ਼ਿਕਾਇਤਾਂ ਤੁਹਾਨੂੰ ਇਹ ਜਿਹੀਆਂ ਹੀ ਮਿਲਣਗੀਆਂ। ਕਿਸੇ ਦੀ ਖੇਤ ਵਾਲੀ ਪਹੀ ਤੇ ਕਬਜ਼ਾ ਕਰਵਾਤਾ, ਕਿਸੇ ਦੀ ਵੱਟ ਢਵਾਤੀ, ਕਿਸੇ ਦੀ ਪਾਣੀ ਵਾਲੀ ਖਾਲੀ ਬੰਦ ਕਰਵਾਤੀ। ਇਹਨਾਂ ਦੀਆਂ ਕਰਤੂਤਾਂ ਜਿਹੜੀਆਂ ਇੰਨੀਆਂ ਕੁ ਆ, ਤਾਂ ਹੀ ਤਾਂ ਇਹ ਆਪਦੇ ਆਪ ਨੂੰ ਕਹਿੰਦੇ ਨਾ ਕਿ ਅਸੀਂ ਆਮ ਲੋਕ ਆ। ਤੇ ਜੇ ਆਮ ਲੋਕ ਕਹਿੰਦੇ ਜ਼ਰੂਰ ਆਮ ਆ, ਪਰ ਬਣੇ ਖਾਸ ਪਏ ਆ। ਪਰ ਇਹ ਗਲੀਆਂ ਨਾਲੀਆਂ ਚੋਂ ਨਿਕਲਣ ਤੱਕ ਦੀ ਇਹਨਾਂ ਦੀ ਹੈਸੀਅਤ ਹੈ ਨਹੀਂ ਗੀ ਵੀ ਅਸੀਂ ਕੋਈ ਵੱਡੇ ਜਿਹੜੇ ਮਸਲੇ ਉਹਨਾਂ ਨੂੰ ਹੱਲ ਕਰਾਈਏ। ਸਗੋਂ ਇਹ ਨਿੱਕੇ ਨਿੱਕੇ ਮਸਲਿਆਂ ਨੂੰ ਵੱਡੇ ਵੱਡੇ ਇਸ਼ੂ ਜਿਹੜੇ ਉਹ ਬਣਾ ਰਹੇ ਆ ਪਿੰਡਾਂ ਦੇ ਵਿੱਚ।
ਜੇਕਰ ਆਪਾਂ ਫਰੀਦਕੋਟ ਦੇ ਪ੍ਰਸ਼ਾਸਨ ਦੀ ਗੱਲ ਕਰੀਏ, ਜਿਵੇਂ ਪਹਿਲਾਂ ਮਜ਼ਦੂਰਾਂ ਨੂੰ ਕੁੱਟ-ਕੁੱਟ ਕੇ ਜੇਲ੍ਹ ਦੇ ਵਿੱਚ ਤਾੜਿਆ, ਕੀ ਜੇ ਪ੍ਰਸ਼ਾਸਨ ਨਿਰਪੱਖ ਰੋਲ ਅਦਾ ਕਰਦਾ ਤੇ ਜਿਹੜਾ ਉਹ ਪੱਪੂ ਗਮਦੂਰ ਸੀ ਉਹਨਾਂ ਨੂੰ ਬਰਾਬਰ ਤੇ ਨਹੀਂ ਸੀ ਤਾੜਿਆ ਜਾ ਸਕਦਾ?
ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਜੀ ਵੀ ਪ੍ਰਸ਼ਾਸਨ ਨੇ ਗਮਦੂਰ ਸਿੰਘ ਹੋਰਾਂ ਤੇ ਕਾਰਵਾਈ ਪਹਿਲਾਂ ਕਿਉਂ ਨਹੀਂ ਕੀਤੀ? ਕਿਉਂਕਿ ਉਹਨਾਂ ਨੂੰ ਦਿਖ ਰਿਹਾ ਸੀ ਕਿ ਆਮ ਆਦਮੀ ਪਾਰਟੀ ਹੈ ਜਿਹੜੀ, ਉਹ ਸਰਮਾਏਦਾਰ ਦੇ ਸ਼ੈਲਰ ਵਾਲੇ ਦੇ ਨਾਲ ਖੜ੍ਹੀ ਆ। ਅਮੋਲਕ ਸਿੰਘ ਨੂੰ ਗਮਦੂਰ ਸਿੰਘ ਹੋਣਾਂ ਤੋਂ ਮੋਟਾ ਪੈਸਾ ਜਾਂਦਾ। ਕਹਿਣ ਨੂੰ ਤਾਂ ਗਮਦੂਰ ਸਿੰਘ ਵੀ ਕਹਿੰਦਾ ਕਿ ਮੈਂ ਕਾਂਗਰਸ ਪਾਰਟੀ 'ਚ ਆ, ਪਰ ਇਹਨਾਂ ਲੋਕਾਂ ਦੀ ਕਿਹੜੀ ਇੱਕ ਪਾਰਟੀ ਹੁੰਦੀ ਆ? ਜਿਹਦੀ ਸਰਕਾਰ ਆ ਗਈ ਉਹੀ ਇਹਨਾਂ ਦੀ ਪਾਰਟੀ ਹੁੰਦੀ ਆ, ਕਿਉਂਕਿ ਇਹਨਾਂ ਨੇ ਇਲੈਕਸ਼ਨਾਂ ਦੇ ਦਿਨਾਂ 'ਚ ਸਾਰਿਆਂ ਨੂੰ ਫੰਡ ਦੇਣਾ ਹੁੰਦਾ ਵੀ ਜਿਹੜਾ ਜਿੱਤ ਗਿਆ ਉਸੇ ਤੋਂ ਕੰਮ ਲੈਣਾ ਹੁੰਦਾ। ਠੀਕ ਆ, ਇਹਨਾਂ ਨੇ ਜਿਹੜਾ ਪੱਲੇਦਾਰੀ ਦੇ ਜਿਹੜੇ ਠੇਕੇਦਾਰ ਹੈਗੇ ਆ, ਉਹ ਗਮਦੂਰ ਸਿੰਘ ਕੇ ਪਰਿਵਾਰ ਦੇ ਵਿੱਚ ਆ ਠੇਕੇਦਾਰੀ, ਉਹਦੇ ਵਿੱਚੋਂ ਮੋਟਾ ਪੈਸਾ ਜਿਹੜਾ ਅਮੋਲਕ ਸਿੰਘ ਦੇ ਘਰੇ ਵੀ ਜਾਂਦਾ। ਤੇ ਅਮੋਲਕ ਸਿੰਘ ਫਿਰ ਕਿਉਂ ਨਾ ਉਹਨਾਂ ਦੇ ਕਹਿਣ ਤੇ ਗੁੰਡਾਗਰਦੀ ਕਰਵਾਊਗਾ ਬਈ ਲੋਕਾਂ ਨਾਲ? ਜਿਹਦੇ ਹਰ ਰੋਜ਼ ਪੈਸਾ ਘਰੇ ਜਾਂਦਾ, ਉਹ ਤਾਂ ਉਹਨਾਂ ਦੇ ਇਸ਼ਾਰੇ ਤੇ ਨੱਚੂਗਾ। ਫਿਰ ਉਸੇ ਨੇ ਹੀ ਜਿਹੜਾ ਪੁਲਿਸ ਨੂੰ ਕਹਿ ਕੇ ਤੇ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਚੰਦਭਾਨ ਦੇ ਵਿੱਚ ਨਚਾਇਆ ਗਿਆ ਸੀਗਾ, ਉਹ ਸਾਰਾ ਅਮੋਲਕ ਸਿੰਘ ਦੇ ਕਹਿਣ ਤੇ ਪੁਲਿਸ ਨੇ ਕੀਤਾ ਸੀਗਾ, ਉਹਨਾਂ ਪ੍ਰਾਈਵੇਟ ਗੁੰਡਿਆਂ ਦੇ ਨਾਲ ਮਿਲ ਕੇ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਉਹਨਾਂ ਨੇ ਲੋਕਾਂ ਦੇ ਉੱਪਰ ਜ਼ਬਰ ਢਾਉਣ ਵਾਸਤੇ ਕੋਠਿਆਂ ਦੇ ਉੱਪਰੋਂ ਗਲੀਆਂ ਦੇ ਵਿੱਚ ਖੜ੍ਹ ਖੜ੍ਹ ਕੇ ਜਿਹੜੀਆਂ ਗੋਲੀਆਂ ਚਲਾਈਆਂ। ਪਰ ਹੁੰਦਾ ਕੀ ਆ ਕਿ ਜਿਹੜੇ ਲੋਕਾਂ ਦੇ ਗੋਲੀਆਂ ਲੱਗਦੀਆਂ, ਜਿਹੜੇ ਜ਼ਖਮੀ ਹੁੰਦੇ ਆ, ਉਹਨਾਂ ਦਾ ਇਲਾਜ ਕਰਾਉਣ ਦੀ ਬਜਾਏ ਜਿਹੜੇ ਪੁਲਿਸ ਨੇ ਉਸ ਐਮਐਲਏ ਦੇ ਇਸ਼ਾਰੇ ਦੇ ਉੱਪਰ ਜਿਹੜੇ ਉਹਨਾਂ ਨੂੰ ਕੁੱਟ-ਕੁੱਟ ਕੇ ਤੇ ਜਿਹੜਾ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਸੀ। ਪਰ ਲੋਕ ਤਾਕਤ ਜਿਹੜੀ ਸਭ ਤੋਂ ਵੱਡੀ ਤਾਕਤ ਹੁੰਦੀ ਆ, ਲੋਕਾਂ ਨੇ ਜਿਹੜਾ ਸੰਘਰਸ਼ ਜਦੋਂ ਸ਼ੁਰੂ ਕੀਤਾ ਤੇ ਪ੍ਰਸ਼ਾਸਨ ਨੂੰ ਬੈਕਫੁੱਟ ਤੇ ਹਟ ਕੇ ਤੇ ਜਿਹੜਾ ਉਹ ਸਾਰੇ ਦੇ ਸਾਰੇ ਮਜ਼ਦੂਰ ਆ ਜਿਹੜੇ, ਉਹਨਾਂ ਨੂੰ ਬਾਇੱਜ਼ਤ ਬਰੀ ਰਿਹਾ ਜਿਹੜਾ ਉਹ ਕਰਨਾ ਪਿਆ ਤੇ ਬਿਨਾਂ ਸ਼ਰਤ ਰਿਹਾ ਕਰਾ ਕੇ ਮਜ਼ਦੂਰਾਂ ਨੂੰ ਜਿਹੜਾ ਰਾਤ ਅਸੀਂ ਘਰੋਂ ਘਰੀ ਜਿਹੜਾ ਛੱਡ ਕੇ ਆਏ ਆ। ਤੇ ਅਸੀਂ ਦੱਸਣਾ ਚਾਹੁੰਦੇ ਆ ਅਮੋਲਕ ਸਿੰਘ ਨੂੰ ਵੀ ਕਿ ਜਿਸ ਤਰ੍ਹਾਂ ਦੀ ਗੁੰਡਾਗਰਦੀ ਤੂੰ ਕਰਵਾ ਰਿਹਾ ਜਾਂ ਤੂੰ ਉਸ ਗੁੰਡਾਗਰਦੀ ਤੇ ਉਤਰਿਆ ਹੋਇਆ, ਤੇ ਜਿਸ ਤਰ੍ਹਾਂ ਦੇ ਹਾਲਾਤ ਤੁਹਾਡੇ ਨਾਲ ਦਿੱਲੀ ਦੇ ਵਿੱਚ ਬਣੇ ਨੇ, ਅਸੀਂ ਇਹ ਨਹੀਂ ਕਹਿੰਦੇ ਕਿ ਉੱਥੇ ਬੀਜੇਪੀ ਜਿੱਤ ਗਈ ਹੈ ਚੰਗਾ ਹੋਇਆ, ਅਸੀਂ ਤਾਂ ਕਹਿੰਦੇ ਬੀਜੇਪੀ ਨਹੀਂ ਜਿੱਤਣੀ ਚਾਹੀਦੀ ਸੀਗੀ, ਪਰ ਜਿਸ ਤਰ੍ਹਾਂ ਦੀਆਂ ਹਰਕਤਾਂ ਆਮ ਆਦਮੀ ਪਾਰਟੀ ਦੀਆਂ ਨੇ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਉਹ ਸਫਾਇਆ ਹੋਊਗਾ। ਜਿਸ ਤਰ੍ਹਾਂ ਦੇ ਹਰਕਤਾਂ ਇਹਨਾਂ ਦੇ ਸਾਰੇ ਐਮਐਲਏਆਂ ਦੀਆਂ ਹੀ ਆ, ਸਮੇਤ ਭਗਵੰਤ ਮਾਨ ਦੀਆਂ। ਕੇਜਰੀਵਾਲ ਜੋ ਕੁਝ ਪੰਜਾਬ ਨੂੰ ਜਿਸ ਤਰੀਕੇ ਨਾਲ ਉਹਦੀ ਮਾੜੀ ਨੀਅਤ ਦੇ ਨਾਲ ਦੇਖਦਾ ਸੀ ਤੇ ਉਹ ਦਿੱਲੀ ਦਾ ਮਾਡਲ ਕਹਿੰਦਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਲਾਗੂ ਕਰਨਾ, ਤੇ ਹੁਣ ਉਹ ਇਸ ਗੱਲ ਤੇ ਆ ਗਏ ਕਿ ਅਸੀਂ ਪੰਜਾਬ ਦਾ ਮਾਡਲ ਬਣਾ ਕੇ ਦਿੱਲੀ 'ਚ ਲਾਗੂ ਕਰਾਂਗੇ। ਉਹ ਲੱਗਦਾ ਕਿ ਨਾ ਤਾਂ ਦਿੱਲੀ ਵਾਲਾ ਮਾਡਲ ਇਹਨਾਂ ਦੇ ਪੱਲੇ ਰਿਹਾ ਤੇ ਨਾ ਹੀ ਪੰਜਾਬ ਵਾਲਾ ਰਹਿਣਾ। ਇਸ ਕਰਕੇ ਅਸੀਂ ਇਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਕਿਸੇ ਵੀ ਜਿੰਨੇ ਵੀ ਐਮਐਲਏ ਆ ਵੀ ਕਿਸੇ ਵੀ ਪਿੰਡ ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਨਾ ਕਰਵਾਓ, ਜਿੱਥੇ ਤੁਸੀਂ ਭਰਾ ਮਾਰੂ ਇਹ ਜੰਗ ਵੋਟਾਂ ਵਾਸਤੇ ਜਿਹੜੀ ਛੇੜਦੇ ਹੋ, ਇਹ ਤੁਹਾਡੇ ਵਾਸਤੇ ਜਿਹੜੀ ਹਾਨੀਕਾਰਕ ਸਾਬਤ ਹੋਊਗੀ।
ਜਿਹੜਾ ਗਮਦੂਰ ਸਿੰਘ ਸੀ ਉਹ ਇਹ ਕਹਿੰਦਾ ਸੀਗਾ, ਸ਼ਰੇਆਮ ਕਹਿੰਦਾ ਸੀ ਵੀਡੀਓ ਦੇ ਵਿੱਚ ਵੀ ਜਿਹੜਾ ਅਸੀਂ ਅਸਲਾ ਰੱਖਿਆ ਉਹ ਫਿਰ ਚਲਾਉਣ ਵਾਸਤੇ ਹੀ ਹੁੰਦਾ। ਕੀ ਹੁਣ ਗਮਦੂਰ ਤੇ ਛਾਪੇਮਾਰੀ ਕੀਤੀ ਪੁਲਿਸ ਨੇ?
ਦੇਖੋ ਜੀ, ਉਹਨਾਂ ਦੇ ਵਿੱਚੋਂ ਪੁਲਿਸ ਦੇ ਕਹਿਣ ਤੇ ਆ ਕਿ ਅਸੀਂ ਇੱਕ ਬੰਦਾ ਉਹਨਾਂ ਦਾ ਜਿਹੜਾ ਫੜਿਆ ਹੋਇਆ ਤੇ ਦੂਸਰੇ ਵੀ ਜਿਹੜੇ ਰਹਿੰਦੇ ਉਹਨਾਂ ਨੂੰ ਜਲਦ ਫੜਾਂਗੇ। ਜੇ ਨਾ ਫੜਨਗੇ, 17 ਤਰੀਕ ਦਾ ਸਾਡਾ ਐਕਸ਼ਨ ਰੱਖਿਆ ਹੋਇਆ ਵੀ 17 ਤਰੀਕ ਨੂੰ ਐਕਸ਼ਨ ਕਮੇਟੀ ਵੱਲੋਂ ਐਸਐਸਪੀ ਦਫ਼ਤਰ ਫਰੀਦਕੋਟ ਦਾ ਜਿਹੜਾ ਘਿਰਾਓ ਕੀਤਾ ਜਾਊਗਾ।
ਜੀ।
ਇਹ ਪ੍ਰਸ਼ਾਸਨ ਤੇ ਆ ਕਿ ਉਹ ਆਪਦੀ ਹੋਰ ਥੂ ਥੂ ਕਰਾਉਣੀ ਚਾਹੁੰਦਾ ਜਾਂ ਇਸ ਮਾਮਲੇ ਨੂੰ ਨਿਬੇੜਨ ਵਾਲੇ ਪਾਸੇ ਆਉਣਾ ਚਾਹੁੰਦਾ ਤੇ ਇਹਨਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਜਿਹੜਾ ਉਹ ਬੰਦ ਕਰਦਾ।
ਸਾਡੇ ਨਾਲ ਗੁਰਦਿਆਲ ਭੱਟੀ ਨੇ, ਸ਼ਹੀਦ ਭਗਤ ਸਿੰਘ ਵਿਚਾਰ ਮੰਚ ਜਥੇਬੰਦੀ ਤੋਂ ਨੇ। ਭੱਟੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਮਜ਼ਦੂਰਾਂ ਤੇ ਚੰਦਭਾਨ ਜਿਹੜਾ ਪਿੰਡ ਸੀ ਉੱਥੇ ਤਸ਼ੱਦਦ ਕੀਤਾ ਗਿਆ, ਜਾਂ ਮਜ਼ਦੂਰਾਂ ਨੂੰ ਡੰਗਰਾਂ ਨਾਲੋਂ ਵੀ ਜਿਹੜੀ ਭੈੜੀ ਕੁੱਟ ਕੀਤੀ ਗਈ ਉਹਨਾਂ ਦੀ, ਕਿਵੇਂ ਦੇਖਦੇ ਹੋ ਤੁਸੀਂ?
ਮੈਂ ਇਹਦੇ ਬਾਰੇ ਇਹ ਗੱਲ ਕਰਨੀ ਚਾਹੁੰਦਾ ਹਾਂ ਕਿ ਜਿਹੜੀਆਂ ਗੱਲਾਂ ਸਾਥੀ ਨੌ ਨਿਹਾਲ ਨੇ ਤੁਹਾਡੇ ਨਾਲ ਕਰ ਲਈਆਂ ਸਾਂਝੀਆਂ, ਮੈਂ ਉਹ ਦੁਹਰਾਊਂਗਾ ਨਹੀਂ। ਮੈਂ ਇਸ ਤੋਂ ਅਗਲੀਆਂ ਕੁਝ ਗੱਲਾਂ ਜਿਹੜੀਆਂ ਉਹ ਤੁਹਾਡੇ ਨਾਲ ਕਰਨਾ ਚਾਹੁੰਦਾ। ਇੱਕ ਤਾਂ ਇਹ ਕਿ ਜਿਹੜਾ ਚੰਦਭਾਨ ਮਜ਼ਦੂਰਾਂ 'ਤੇ ਦਰਿੰਦਗੀ ਭਰਿਆ ਨੰਗਾ ਨਾਚ ਸਰਮਾਏਦਾਰਾਂ ਨੇ ਕੀਤਾ, ਇਹ ਕੋਈ ਇਕੱਲੀ ਇਕੱਲੀ ਘਟਨਾ ਨਹੀਂ ਹੈ, ਨਾ ਪਹਿਲੀ ਘਟਨਾ ਹੈ। ਹਮੇਸ਼ਾ ਹੀ ਇੱਥੇ ਇੰਜ ਹੁੰਦਾ ਆਇਆ, ਜਿੱਥੇ ਨਾ ਬਰਾਬਰੀ ਦਾ ਸਮਾਜ ਹੁੰਦਾ ਉੱਥੇ ਇੰਜ ਹੀ ਹੁੰਦਾ। ਜਿਸ ਬੰਦੇ ਕੋਲ ਪੈਸਾ ਹੈ, ਧਨਾਢ ਹੈ, ਉਹਦੇ 'ਚ ਹੰਕਾਰ ਵੀ ਵੜਦਾ, ਔਰ ਉਹ ਹੰਕਾਰ ਜਿਹੜਾ ਉਹ ਹਮੇਸ਼ਾ ਮਾੜੇ ਨੂੰ ਦਬਾ ਕੇ ਰੱਖਣਾ ਚਾਹੁੰਦਾ। ਬਿਲਕੁਲ ਇਸੇ ਤਰ੍ਹਾਂ ਹੀ ਹੋਇਆ ਚੰਦਭਾਨ ਦੇ ਵਿੱਚ ਵੀ। ਜਿਹੜਾ ਗਮਦੂਰ ਨਾਂ ਦਾ ਬੰਦਾ, ਉਹਦਾ ਇੱਕ ਇਤਿਹਾਸ ਹੈ ਉੱਥੇ ਲੋਕਾਂ ਨੂੰ ਜੇ ਤੁਸੀਂ ਜਾ ਕੇ ਪੁੱਛੋ ਕਿ ਉਹ ਜਿਹੜਾ ਜ਼ੁਲਮ ਗਰੀਬਾਂ 'ਤੇ ਕਰ ਰਿਹਾ ਹੈ, ਉਹ ਐਵੇਂ ਨਹੀਂ ਕਰ ਰਿਹਾ। ਪੈਸਾ ਵੀ ਹੈ ਉਹਦੇ ਕੋਲ, ਉਹਦੇ ਕੋਲ ਪੋਲੀਟੀਕਲ ਪਾਵਰ ਵੀ ਹੈ। ਕਿਉਂਕਿ ਜਿੱਦਾਂ ਸਾਥੀ ਨੌ ਨਿਹਾਲ ਨੇ ਤੁਹਾਨੂੰ ਦੱਸਿਆ ਕਿ ਜਿਹੜੀ ਪੰਜਾਬ ਦੀ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਹੈ, ਉਹਦਾ MLA ਹੈ ਜਿਹੜਾ, ਉਹਦਾ ਹੱਥ ਜਿਹੜਾ ਉਹਨਾਂ ਦੇ ਸਿਰ 'ਤੇ ਹੈ। ਔਰ ਉਹ ਇਸ ਕਰਕੇ ਹੈ ਕਿ ਉਹ ਜਿਹੜੇ ਪੈਸੇ ਠੱਗੀ ਠੋਰੀ ਮਾਰ ਕੇ ਕਮਾਉਂਦੇ ਹੈ, ਮਜ਼ਦੂਰਾਂ ਦੇ ਹੱਕ ਖੋਹ ਕੇ ਪੈਸਾ ਇਕੱਠਾ ਕਰਦੇ ਆ, ਉਸ ਪੈਸੇ 'ਚੋਂ ਮੋਟਾ ਹਿੱਸਾ ਮੁਲਕ ਨੂੰ ਜਾਂਦਾ। ਇਸ ਕਰਕੇ ਇਹਨਾਂ ਦੀ ਡੂੰਘੀ ਸਾਂਝ ਹੈ ਔਰ ਇਹ ਸਾਂਝ ਜਿਹੜੀ ਹੈ, ਇਹ ਹਰ ਸਮਾਜ ਦੇ ਵਿੱਚ ਜਿੱਥੇ ਅਮੀਰ ਗਰੀਬ ਹੁੰਦਾ ਉਹ ਹੁੰਦੀ ਹੈ। ਪਰ ਇਹ ਇਹਨਾਂ ਦਾ ਭੁਲੇਖਾ ਹੁੰਦਾ ਇਸ ਗੱਲ ਦਾ ਕਿ ਲੋਕ ਸਦਾ ਇੰਜ ਰਹਿਣਗੇ। ਇਤਿਹਾਸ ਗਵਾਹ ਇਸ ਗੱਲ ਦਾ ਕਿ ਲੋਕ ਸਦਾ ਦਬੇ ਨਹੀਂ ਰਹਿੰਦੇ, ਲੋਕ ਹਰ ਗੱਲ ਦਾ ਜਵਾਬ ਦਿੰਦੇ ਆ। ਇਹ ਯੂਨੀਵਰਸਲ ਟਰੁੱਥ ਹੈ, ਦੁਨੀਆ ਭਰ ਦੇ ਲੋਕ ਮੰਨਦੇ ਇਸ ਗੱਲ ਨੂੰ ਕਿ ਲੋਕ ਬਹੁਤ ਮਹਾਨ ਹੁੰਦੇ ਆ। ਲੋਕਾਂ ਨੇ ਹਰ ਜ਼ਬਰ ਜ਼ੁਲਮ ਦਾ ਜਿਹੜਾ ਟਾਕਰਾ ਕੀਤਾ। ਕਿੱਥੇ ਗਏ ਜਿਹੜੇ ਮੁਗਲ ਬਾਦਸ਼ਾਹ ਸੀਗੇ, ਕਿੱਥੇ ਗਏ ਅੰਗਰੇਜ਼? ਸਾਰੇ ਲੋਕਾਂ ਨੇ ਦਵੱਲੇ ਹੈ। ਔਰ ਜੇ ਲੋਕਾਂ ਦੇ ਇਹ ਵੀ ਹੱਕ ਦੀ ਗੱਲ ਨਹੀਂ ਕਰਨਗੇ, ਇੰਝ ਹੀ ਲੋਕਾਂ ਨਾਲ ਸਲੂਕ ਕਰਨਗੇ, ਤੇ ਇਹਨਾਂ ਨੂੰ ਵੀ ਦਵੱਲਿਆ ਜਾਊਗਾ। ਜਿੱਦਾਂ ਸਾਥੀ ਨੌਨਿਹਾਲ ਨੇ ਦੱਸਿਆ, ਦਿੱਲੀ 'ਚ ਪੁੱਠਾ ਗੇੜਾ ਦੇਤਾ। ਇੱਥੇ ਮੈਂ ਇੱਕ ਗੱਲ ਸਾਫ਼ ਕਰ ਦੇਣੀ ਚਾਹੁੰਦਾ, ਅਸੀਂ ਇਹ ਨਹੀਂ ਕਹਿਣਾ ਚਾਹੁੰਦੇ ਵੀ ਭਾਰਤੀ ਜਨਤਾ ਪਾਰਟੀ ਬਹੁਤ ਚੰਗੀ ਹੈ ਅਤੇ ਉਹ ਲਿਆ ਕੇ ਚੰਗਾ ਕੰਮ ਕੀਤਾ। ਉਹ ਕੋਈ ਸਿਰਫ ਉਹ ਕੋਈ ਵਧੀਆ ਪਾਰਟੀ ਨਹੀਂ, ਲੁਟੇਰੀ ਪਾਰਟੀ ਹੈ ਉਹ ਵੀ। ਪਰ ਸਿਰਫ ਇਸ ਗੱਲ ਤੱਕ ਮਹਿਦੂਦ ਰੱਖਣਾ ਚਾਹੁੰਦੇ ਹਾਂ ਅਸੀਂ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਵਾਬ ਜ਼ਰੂਰ ਦਿੱਤਾ। ਪਰ ਮੈਂ ਨਾਲ ਇੱਕ ਗੱਲ ਸਾਫ਼ ਕਰ ਦੇਣੀ ਚਾਹੁੰਦਾ ਕਿ ਜੇ ਇਹਨਾਂ ਦੀ ਡੈਮੋਕ੍ਰੇਸੀ ਇੱਦਾਂ ਹੀ ਚੱਲਦੀ ਰਹੀ ਜਿੱਦਾਂ ਹੁਣ ਚੱਲਦੀ ਹੈ ਕਿ ਪੈਸੇ ਦੇ ਜ਼ੋਰ 'ਤੇ ਸਰਕਾਰਾਂ ਬਣਾ ਲੈਣੀਆਂ, ਤਾਂ ਫਿਰ ਇਸ ਡੈਮੋਕ੍ਰੇਸੀ ਦੇ ਖਿਲਾਫ ਲੋਕਾਂ ਦਾ ਵਿਦਰੋਹ ਉੱਠਣਾ ਜਿਹੜਾ ਉਹ ਬਹੁਤ ਜ਼ਰੂਰੀ ਹੈ ਔਰ ਉੱਠੇਗਾ। ਔਰ ਉਹ ਦਿਨ ਦੂਰ ਨਹੀਂ ਹੈ ਕਿ ਲੋਕ ਪੰਜਾਬ ਦੀ ਸਰਕਾਰ ਨੂੰ ਹੀ ਨਹੀਂ, ਹਰ ਕਿਸਮ ਦੇ ਹਾਕਮ ਨੂੰ ਮੂੰਹ ਤੋੜ ਜਵਾਬ ਦੇਣਗੇ।
ਦੇਖੋ, ਜਿਵੇਂ ਭੱਟੀ ਸਾਹਿਬ ਨੇ ਗੱਲ ਕੀਤੀ, ਜਿਹੜੇ ਮਾੜੇ ਗਰੀਬ ਲੋਕ ਨੇ ਤੇ ਤਗੜੇ ਬੰਦੇ ਇੱਥੇ ਸਿਰਫ ਪੈਸੇ ਦੇ ਪੱਖ ਤੋਂ ਦੇਖਿਆ ਜਾਂਦਾ। ਜੇਕਰ ਜਿਹੜੇ ਗਰੀਬ ਲੋਕ ਨੇ ਉਹਨਾਂ ਕੋਲੇ ਪੈਸਾ ਨਹੀਂ ਤੇ ਉਹਨਾਂ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਤੇ ਉਹਨਾਂ ਨਾਲ ਵਧੀਕੀਆਂ ਕੀਤੀਆਂ ਜਾਂਦੀਆਂ ਨੇ, ਧੱਕਾ ਕੀਤਾ ਜਾਂਦਾ, ਜਿਵੇਂ ਚੰਦਭਾਨ ਦੇ ਵਿੱਚ ਵਾਪਰਿਆ। ਭੱਟੀ ਸਾਹਿਬ, ਇੱਦਾਂ ਹੀ ਆ ਗੱਲ ਵੀ ਜਿਹੜੇ ਗਰੀਬ ਲੋਕ ਨੇ ਸਿਰਫ ਉਹਨਾਂ ਨੂੰ ਆਪਣਾ ਕੰਮਕਾਰ ਕਰਾਉਣ ਵਾਸਤੇ ਜਾਂ ਉਹਨਾਂ ਨੂੰ ਆਪਣੇ ਥੱਲੇ ਲਗਾਉਣ ਵਾਸਤੇ ਵੇਖਿਆ ਜਾਂਦਾ?
ਬਿਲਕੁਲ ਜੀ, ਇਸੇ ਤਰ੍ਹਾਂ ਹੀ ਗਰੀਬ ਨੂੰ ਓਨਾ ਕੁ ਦਿੱਤਾ ਜਾਂਦਾ ਕਿ ਉਹ ਖਾ ਕੇ ਜਿਉਂਦਾ ਰਹੇ ਅਤੇ ਧਨਾਢਾਂ ਵਾਸਤੇ ਕੰਮ ਕਰਦਾ ਰਹੇ। ਉਹ ਸਾਡੇ ਵੀ ਇੱਥੇ ਇੰਝ ਹੀ ਹੈ, ਇਹ ਸਦੀਆਂ ਤੋਂ ਚੱਲਦੀ ਆਈ ਹੈ ਪ੍ਰਥਾ, ਸਾਰੀ ਦੁਨੀਆ 'ਚ ਹੈ। ਪਰ ਸਾਡੇ ਸਿਸਟਮ ਦੀ ਇੱਕ ਨਿਵੇਕਲੀ।
ਕੀ ਇੱਦਾਂ ਹੀ ਚੱਲਦੀ ਰਹੂਗੀ ਇਹ ਪ੍ਰਥਾ ਫਿਰ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਹੈ। ਸਾਡੇ ਦੇਸ਼ ਦੇ ਵਿੱਚ ਜਿਹੜੀ ਜਾਤੀ ਪਾਤੀ ਪ੍ਰਥਾ ਹੈ, ਉਹ ਇੱਕ ਸੰਸਾਰ ਦੇ ਵਿੱਚ ਨਿਵੇਕਲੀ ਪ੍ਰਥਾ ਹੈ। ਉਹ ਵੀ ਅਮੀਰ ਅਤੇ ਗਰੀਬ ਦੀ ਲੜਾਈ, ਪਰ ਅਮੀਰ ਅਤੇ ਗਰੀਬ ਦੀ ਲੜਾਈ ਨੂੰ ਕਿ ਜਿਹੜੇ ਲੋਕ ਨੇ ਉਹ ਇਕੱਠੇ ਹੋ ਕੇ ਇਹਦਾ ਮੁਕਾਬਲਾ ਨਾ ਕਰਨ, ਇਹਨੂੰ ਉਲਟ ਨਾ ਦੇਣ, ਇਸ ਕਰਕੇ ਜਾਤੀ ਪਾਤੀ ਪ੍ਰਥਾ ਜਿਹੜੀ ਹੈ ਉਹ ਬਣਾਈ ਗਈ ਤਾਂ ਕਿ ਲੋਕ ਆਪਸ ਦੇ ਵਿੱਚ ਇਕੱਠੇ ਨਾ ਹੋਣ। ਪਰ ਮੁਸੀਬਤਾਂ ਜਿੰਨੀਆਂ ਮਰਜ਼ੀ ਤਗੜੀਆਂ ਹੋਣ, ਲੋਕ ਬਹੁਤ ਮਹਾਨ ਹੁੰਦੇ ਆ, ਉਹਨਾਂ ਨੇ ਇਹਨਾਂ ਮੁਸੀਬਤਾਂ ਦਾ ਹੱਲ ਜਿਹੜਾ ਉਹ ਲੱਭ ਲੈਣਾ ਹੁੰਦਾ। ਔਰ ਹਿੰਦੁਸਤਾਨ ਦੇ ਵਿੱਚ ਔਰ ਖਾਸ ਤੌਰ 'ਤੇ ਪੰਜਾਬ ਦੇ ਵਿੱਚ ਲੋਕਾਂ ਨੇ ਕਾਰਪੋਰੇਟ ਦੇ ਖਿਲਾਫ, ਜਾਤੀ ਪਾਤੀ ਫਿਰਕਾ ਪ੍ਰਸਤਾਂ ਲੋਕਾਂ ਦੇ ਖਿਲਾਫ ਲੜਾਈ ਜਿਹੜੀ ਆ ਉਹ ਸ਼ੁਰੂ ਕਰਤੀ ਹੈ। ਔਰ ਉਹ ਦਿਨ ਦੂਰ ਨਹੀਂ ਕਿ ਇਸ ਦੇਸ਼ ਦੀ ਵਿਵਸਥਾ ਨੂੰ ਪਲਟਾਉਣ ਲਈ ਲੋਕ ਜਥੇਬੰਦ ਹੋ ਕੇ ਇੱਕ ਵੱਡੀ ਲੜਾਈ ਲਈ ਤਿਆਰੀ ਕਰ ਰਹੇ ਆ।
ਪਰ ਜਿਵੇਂ ਜਥੇਬੰਦੀਆਂ ਨੇ ਉੱਥੇ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ ਖੜੀਆਂ, ਤੁਹਾਨੂੰ ਕੀ ਲੱਗਦਾ ਜੇਕਰ ਜਥੇਬੰਦੀਆਂ ਉੱਥੇ ਨਾ ਪਹੁੰਚਦੀਆਂ, ਨਾ ਐਕਸ਼ਨ ਕਮੇਟੀ ਬਣਦੀ, ਨਾ ਲੋਕ ਅੱਗੇ ਆਉਂਦੇ, ਫਿਰ ਉਹ ਮਜ਼ਦੂਰਾਂ ਦਾ ਛੁੱਟਦੇ ਜਾਂ ਜੇਲ੍ਹ 'ਚ ਰਹਿੰਦੇ?
ਨਹੀਂ, ਸਮਾਜ ਹਮੇਸ਼ਾ ਵਿਕਾਸ ਕਰਦਾ ਜੀ, ਉਹ ਨਾ ਕਰਦੇ ਨਾ ਇਹ ਨਹੀਂ ਹੋ ਸਕਦਾ। ਜਿੱਥੇ ਜ਼ੁਲਮ ਹੁੰਦਾ ਉੱਥੇ ਜ਼ੁਲਮ ਦਾ ਟਾਕਰਾ ਜ਼ਰੂਰ ਹੁੰਦਾ। ਅੱਜ ਤੱਕ ਕਦੇ ਇੰਝ ਹੋਇਆ ਹੀ ਨਹੀਂ ਕਿ ਜ਼ੁਲਮ ਹੋਵੇ ਲੇਕਿਨ ਜ਼ੁਲਮ ਦਾ ਮੁਕਾਬਲਾ ਨਾ ਕਰਨ ਵਾਲਾ ਕੋਈ ਹੋਵੇ ਨਾ। ਇਸ ਕਰਕੇ ਜਿੱਥੇ ਜ਼ੁਲਮ ਹੋਊਗਾ ਉੱਥੇ ਜ਼ੁਲਮ ਦਾ ਟਾਕਰਾ ਕਰਨ ਵਾਲੇ ਲੋਕ ਵੀ ਹੋਣਗੇ। ਔਰ ਇੱਥੇ ਵੀ ਇੰਝ ਹੀ ਹੋਇਆ, ਜੇ ਚੰਦਭਾਨ ਦੇ ਵਿੱਚ ਮਜ਼ਦੂਰਾਂ 'ਤੇ ਜ਼ੁਲਮ ਹੋਇਆ ਤਾਂ ਉਹਦਾ ਮੁਕਾਬਲਾ ਕਰਨ ਲਈ ਪੰਜਾਬ ਦੀ ਹਰ ਜਾਗਦੀ ਜ਼ਮੀਰ ਵਾਲਾ ਬੰਦਾ ਜਿਹੜਾ ਉਹ ਉਹਦੇ ਮੁਕਾਬਲੇ 'ਤੇ ਖੜ੍ਹਾ ਹੋਇਆ।
ਜਿਵੇਂ ਸਾਥੀ ਨੌ ਨਿਹਾਲ ਨੇ ਗੱਲ ਕੀਤੀ ਵੀ 9 ਵਾਰ ਮੀਟਿੰਗਾਂ ਰੱਖ ਕੇ ਮਜ਼ਦੂਰਾਂ ਦੇ ਨਾਲ ਭਗਵੰਤ ਮਾਨ ਨੇ ਟਾਈਮ ਨਹੀਂ ਦਿੱਤਾ ਮੀਟਿੰਗ ਤੱਕ ਦਾ, ਕੀ ਜਿਹੜੇ ਨਾਅਰੇ ਲਾਏ ਸੀ ਮਘਦਾ ਰਹੀਂ ਵੇ ਸੂਰਜਾ, ਉਹ ਫਿਰ ਐਵੇਂ ਝੂਠ ਹੀ ਸੀ ਜਾਂ ਉਹ ਪਖੰਡ ਸੀ?
ਨਹੀਂ, ਇਸ ਗੱਲ 'ਤੇ ਇੱਥੇ ਮੈਂ ਇੱਕ ਗੱਲ ਸਾਫ਼ ਕਰ ਦੇਣੀ ਚਾਹੁੰਦਾ, ਇਕੱਲਾ ਭਗਵੰਤ ਮਾਨ ਨਹੀਂ ਹੈ, ਇਹ ਸਾਰੀਆਂ ਹੀ ਜਿਹੜੇ ਸਰਮਾਏਦਾਰ ਅਤੇ ਲੁਟੇਰੂ ਜਮਾਤਾਂ ਨੇ, ਉਹ ਜਦੋਂ ਵੋਟਾਂ ਮੰਗਣ ਜਾਂਦੇ ਨੇ ਉਹ ਤਰ੍ਹਾਂ ਤਰ੍ਹਾਂ ਦੇ ਨਾਅਰੇ ਕਰਦੇ ਨੇ। ਸਾਡੀ ਇਹ ਟ੍ਰੈਜਡੀ ਰਹੀ ਹੈ ਕਿ ਅਸੀਂ ਇਹਨਾਂ ਦੇ ਨਾਅਰਿਆਂ ਦੇ ਮਗਰ ਜਿਹੜਾ ਉਹ ਲੱਗ ਜਾਂਦੇ ਹਾਂ ਵੀ ਸ਼ਾਇਦ ਇਹ ਨਾਅਰਾ ਜਿਹੜਾ ਕੋਈ ਲਾਉਂਦਾ ਉਹ ਚੰਗਾ ਬੰਦਾ ਹੋ ਸਕਦਾ। ਨਹੀਂ, ਅਸਲ 'ਚ ਪਾਰਟੀਆਂ ਦਾ ਕਿਰਦਾਰ ਦੇਖਣਾ ਚਾਹੀਦਾ ਔਰ ਉਸ ਪਾਰਟੀਆਂ ਦੇ ਨੇਤਾਵਾਂ ਦੀ ਸਮਾਜਿਕ ਲਾਈਫ, ਉਹਨਾਂ ਦਾ ਧਨ ਦੌਲਤ, ਉਹ ਸਾਰਾ ਕੁਝ ਚੈੱਕ ਕਰਨਾ ਚਾਹੀਦਾ। ਮੇਰੀ ਨਿੱਜੀ ਇੱਕ ਰਾਏ ਹੈ ਇਹਦੇ ਬਾਰੇ ਕਿ ਕੋਈ ਵੀ ਬੰਦਾ ਜਿਹੜਾ ਪੋਲੀਟਿਕਸ ਦੇ ਵਿੱਚ ਆਉਂਦਾ, ਉਹਦੀ ਕਸਵੱਟੀ ਜਿਹੜੀ ਹੈ ਕਿ ਜੇ ਉਹਦੀ ਪ੍ਰਾਈਵੇਟ ਪ੍ਰਾਪਰਟੀ ਨਾਲ ਦੀ ਨਾਲ ਵੱਧ ਰਹੀ ਹੈ, ਹਮੇਸ਼ਾ ਤਾਂ ਧਨ ਜਿਹੜਾ ਧਨ ਦੌਲਤ ਜੋੜਨ ਲਈ ਨਹੀਂ ਜਾਂਦਾ, ਉਹ ਲੋਕਾਂ ਲਈ ਲੜਨ ਲਈ ਜਾਂਦਾ। ਅਤੇ ਉਹ ਘਰੋਂ ਹੋ ਸਕਦਾ ਉਹ ਘਰੋਂ ਵੀ ਬੇਘਰ ਹੋਵੇ, ਹੋ ਸਕਦਾ ਉਹਦੇ ਬੱਚੇ ਭੁੱਖੇ ਮਰਦੇ ਹੋਣ। ਇਸ ਕਰਕੇ ਧਨਾਢ ਬੰਦੇ ਜਿਹੜੇ ਹੈ ਉਹ ਕਦੇ ਲੋਕਾਂ ਦੇ ਨੁਮਾਇੰਦੇ ਨਹੀਂ ਹੋ ਸਕਦੇ।
ਨੌ ਨਿਹਾਲ ਜੀ, ਜਿਵੇਂ ਉੱਥੇ MP Sarabjit Singh ਆਏ, ਉਹਨੂੰ ਉੱਥੇ ਬੋਲਣ ਨਹੀਂ ਦਿੱਤਾ ਗਿਆ, ਤੇ ਕੀ ਲੱਗਦਾ ਸੀ ਕਿਉਂ ਨਹੀਂ ਬੋਲਣ ਦਿੱਤਾ ਗਿਆ?
ਦੇਖੋ ਜੀ, ਉਹਦੇ ਵਿੱਚ ਇਹ ਸੀਗਾ ਕਿ 5 ਤਰੀਕ ਨੂੰ ਇਹ ਘਟਨਾ ਵਾਪਰਦੀ ਆ 10 ਤਰੀਕ ਨੂੰ MP Sarabjit Singh ਉੱਥੇ ਪਹੁੰਚਦੇ ਆ ਤੇ ਲੋਕਾਂ ਦੇ ਵਿੱਚ ਇਸ ਗੱਲ ਦਾ ਸੀਗਾ ਚਰਚਾ ਵੀ ਸਾਡੇ ਹੁਣ ਤੱਕ ਜਿਹੜੀ ਸਾਰ ਇਹਨਾਂ ਵੱਲੋਂ ਕਿਉਂ ਨਹੀਂ ਲਈ ਗਈ।
ਜੀ,
ਉਹ ਇਕੱਲਾ ਇਹੀ ਨਹੀਂ, ਕੋਈ ਮੇਨਲੀ ਸਰਬਜੀਤ ਸਿੰਘ ਨੂੰ ਟਾਰਗੇਟ ਨਹੀਂ ਕੀਤਾ ਗਿਆ। ਉੱਥੇ ਜਿੰਨੇ ਵੀ ਸੀ, ਚਾਹੇ ਕਾਂਗਰਸ ਦੇ ਸੀ, ਉਹਨਾਂ ਨੂੰ ਵੀ ਕਿਹਾ ਗਿਆ ਸੀਗਾ ਵੀ ਤੁਹਾਨੂੰ ਵੀ, ਬਸਪਾ ਵਾਲਿਆਂ ਨੂੰ ਵੀ ਕਿਹਾ ਗਿਆ ਸੀਗਾ। ਉੱਥੇ ਦੂਸਰੇ BJP ਵਾਲਿਆਂ ਨੇ ਉੱਦਣ ਕਹਿੰਦੇ ਸੀ ਸ਼ਾਮਲ ਹੋਣਾ। ਸਰਬਜੀਤ ਸਿੰਘ ਨੂੰ ਤਾਂ ਚਲੋ ਵੈਸੇ ਕਹਿ ਤਾ ਉਹਨਾਂ ਨੇ ਵੀ ਭਾਈ ਤੁਹਾਨੂੰ ਨਹੀਂ ਬੋਲਣ ਦੇਣਾ ਜਾਂ ਤੁਹਾਨੂੰ ਨਹੀਂ ਸਮਾਂ ਮਿਲੂਗਾ, ਪਰ ਜੇ ਬੀਜੇਪੀ ਵਾਲੇ ਉੱਥੇ ਆਉਂਦੇ ਤੇ ਉਹਨਾਂ ਦੀ ਤਾਂ ਰੇਸ ਵੀ ਲਵਾਈ ਜਾਣੀ ਸੀ। ਇਸੇ ਕਰਕੇ ਉਹ ਸਾਪਲੇ ਵਰਗੇ ਉੱਥੋਂ ਪਿੰਡੋਂ ਮੁੜ ਗਏ, ਇੱਥੇ ਇਕੱਠ ਦੇ ਵਿੱਚ ਨਹੀਂ ਆਏ ਗੇ। ਉਹ ਸਾਰੀਆਂ ਪਾਰਟੀਆਂ ਵਾਸਤੇ ਹੀ ਸੀਗਾ ਵੀ ਇਹ ਜਿਹੜੀ ਘਟਨਾ ਵਾਪਰੀ ਆ, ਇਹ ਵੀ ਇੱਕ ਵੋਟ ਵਟੋਰੂ ਪਾਰਟੀ ਵੱਲੋਂ, ਵੋਟ ਵਟੋਰੂ ਪਾਰਟੀ ਦੇ ਨੁਮਾਇੰਦੇ ਵੱਲੋਂ ਉਸ ਘਟਨਾ ਨੂੰ ਅੰਜਾਮ ਦਵਾਇਆ ਗਿਆ। ਤੇ ਜਿੰਨੀਆਂ ਵੀ ਵੋਟ ਵਟੋਰੂ ਪਾਰਟੀਆਂ ਨੇ, ਉਹ ਸਾਰੀਆਂ ਦੀ ਮਨਸ਼ਾ ਜਿਹੜੀ ਉਹ ਸਾਰੀ ਸਰਮਾਏਦਾਰ ਪੱਖੀ ਹੁੰਦੀ ਆ ਤੇ ਆਮ ਲੋਕਾਂ ਨੂੰ ਜਿਹੜੀ ਲੁੱਟਣ ਪੁੱਟਣ ਤੇ ਕੁੱਟਣ ਵਾਲੀ ਹੁੰਦੀ ਆ। ਇਸ ਕਰਕੇ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਨੂੰ ਜਿਹੜਾ ਉਸ ਸਟੇਜ ਦੇ ਉੱਪਰੋਂ ਉਹ ਨਹੀਂ ਬੋਲਣ ਦਿੱਤਾ ਗਿਆ।
ਦੇਖੋ, ਇਹਨਾਂ ਨੇ ਹਰੇਕ ਗੱਲ ਦਾ ਜਵਾਬ ਦਿੱਤਾ। ਜਿਵੇਂ ਮਜ਼ਦੂਰਾਂ ਦੀ ਉੱਥੇ ਕੁੱਟਮਾਰ ਹੋਈ, ਇਹਨਾਂ ਨੇ ਐਕਸ਼ਨ ਕਮੇਟੀ ਬਣਾਈ। ਐਕਸ਼ਨ ਕਮੇਟੀ ਨੇ ਉੱਥੇ ਸੰਘਰਸ਼ ਕਰਕੇ ਮਜ਼ਦੂਰਾਂ ਨੂੰ ਇਨਸਾਫ ਦਿਵਾਇਆ, ਮਜ਼ਦੂਰਾਂ ਨੂੰ ਆਪੋ ਆਪਣੇ ਘਰੇ ਭੇਜਿਆ ਤੇ ਘਰੇ ਜਾ ਕੇ ਹੁਣ ਜਿਹੜੇ ਮਜ਼ਦੂਰ ਨੇ ਉਹ ਪੂਰੀ ਤਰ੍ਹਾਂ ਜਥੇਬੰਦੀਆਂ ਦਾ ਵੀ ਸ਼ੁਕਰੀਆ ਅਦਾ ਕਰਦੇ ਪਏ ਨੇ। ਜਿਹੜੇ ਉਹਨਾਂ ਦੇ ਪਰਿਵਾਰ ਨੇ ਉਹ ਵੀ ਪੂਰੀ ਤਰ੍ਹਾਂ ਖੁਸ਼ ਨੇ। ਜਿਹੜੀਆਂ ਹੱਕ ਸੱਚ ਇਨਸਾਫ ਲਈ ਲੜਨ ਵਾਲੀਆਂ ਜਥੇਬੰਦੀਆਂ ਜੇਕਰ ਸਮਾਜ ਦੇ ਵਿੱਚ ਨਾ ਹੋਣ ਤੇ ਇੰਜ ਜਾਪਦਾ ਜਿਵੇਂ ਇੱਥੇ ਪਰਲੋ ਆ ਜਾਵੇ, ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਸਰਮਾਏਦਾਰ ਕੱਚੇ ਹੀ ਖਾ ਜਾਣ। ਮੈਂ ਤੁਹਾਡਾ ਵੀਰ ਰਾਜ ਸਿੰਘ, ਤੁਸੀਂ।